ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Dr Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਦ੍ਰਿਸ਼ਟੀ ਅਤੇ ਦ੍ਰਿਸ਼ਟੀਕੋਣ। ਜੋ ਕੁਝ ਸਾਨੂੰ ਕਰਨਾ ਪੈਂਦਾ ਹੈ, ਉਸ ਨੂੰ ਕੰਮ ਕਹਿੰਦੇ ਹਨ। ਜੋ ਕੁਝ ਕਰਨ ਦੀ ਮਜਬੂਰੀ ਨਹੀਂ ਹੁੰਦੀ, ਪਰ ਅਸੀਂ ਫਿਰ ਵੀ ਕਰਦੇ ਹਾਂ, ਉਸ ਨੂੰ ਖੇਡ ਜਾਂ ਸ਼ੌਕ ਕਿਹਾ ਜਾਂਦਾ ਹੈ। ਇਹ ਜੀਵਨ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਫੈਸਲਾ ਕਰਦਾ ਹੈ ਕਿ ਗੁਲਾਬ ਨਾਲ ਕੰਡੇ ਹਨ ਜਾਂ ਕੰਡਿਆਂ ਨਾਲ ਗੁਲਾਬ ਹਨ। ਵਿਛੋੜਾ ਹਰ ਕਿਸੇ ਦੇ ਜੀਵਨ 'ਚ ਵਾਪਰਨ ਵਾਲਾ ਇੱਕ ਵਰਤਾਰਾ ਹੈ। ਪਰ ਦ੍ਰਿਸ਼ਟੀਕੋਣ ਦੇ ਵਖਰੇਵੇਂ ਕਾਰਨ ਕਈਆਂ ਲਈ ਇਹ ਤਲਾਸ਼ ਬਣ ਜਾਂਦਾ ਹੈ ਅਤੇ ਕਈਆਂ ਲਈ ਉਡੀਕ। ਗਰੀਬ ਵਿਅਕਤੀਆਂ ਨਾਲ ਦੋਸਤੀ ਨੂੰ ਅਸੀਂ ਜਾਣ-ਪਛਾਣ ਕਹਿ ਦਿੰਦੇ ਹਾਂ, ਜਦੋਂ ਕਿ ਪ੍ਰਸਿੱਧ ਵਿਅਕਤੀਆਂ ਨਾਲ ਹਲਕੀ ਜਿਹੀ ਜਾਣ-ਪਛਾਣ ਨੂੰ ਵੀ ਅਸੀਂ ਦੋਸਤੀ ਅਤੇ ਰਿਸ਼ਤੇਦਾਰੀ ਕਹਿ ਕੇ ਪ੍ਰਸੰਨ ਹੁੰਦੇ ਹਾਂ। ਦ੍ਰਿਸ਼ਟੀਕੋਣ ਦੇ ਵਖਰੇਵੇਂ ਕਾਰਨ ਹੀ ਸਰਦੀਆਂ 'ਚ ਇਸਤਰੀਆਂ ਕਹਿੰਦੀਆਂ ਹਨ ਕਿ ਦਿਨ ਛੋਟੇ ਹੋ ਗਏ ਹਨ, ਜਦੋਂ ਕਿ ਪੁਰਸ਼ ਕਹਿੰਦੇ ਹਨ ਕਿ ਰਾਤਾਂ ਲੰਮੀਆਂ ਹੋ ਗਈਆਂ ਹਨ। ਕਾਂ ਤਾਂ ਆਪਣੀ ਭੁੱਖ ਕਾਰਨ ਕੁਰਲਾਉਂਦਾ ਹੈ, ਜਦੋਂ ਕਿ ਅਸੀਂ ਉਸ ਦੀ ਕਾਂ-ਕਾਂ ਨੂੰ ਕਿਸੇ ਪ੍ਰਾਹੁਣੇ ਦੇ ਆਉਣ ਦਾ ਸੰਕੇਤ ਸਮਝਦੇ ਹਾਂ। ਇਵੇਂ ਹੀ ਜੀਵਨ ਦਾ ਵਿਰੋਧਾਭਾਸ ਇਹ ਹੈ ਕਿ ਮਹਾਨ ਇਮਾਰਤਾਂ ਜਦੋਂ ਖੰਡਰ ਬਣ ਜਾਂਦੀਆਂ ਹਨ, ਤਾਂ ਉਹਨਾਂ 'ਚ ਲੋਕਾਂ ਦੀ ਦਿਲਚਸਪੀ ਹੋਰ ਵੀ ਵਧ ਜਾਂਦੀ ਹੈ। ਕੁਦਰਤੀ ਨਜ਼ਾਰਿਆਂ ਵਿੱਚ ਕੋਈ ਜਾਦੂ ਜਾਂ ਖੂਬਸੂਰਤੀ ਨਹੀਂ ਹੁੰਦੀ। ਕਿਸੇ ਨਜ਼ਾਰੇ ਦਾ ਸੁੰਦਰ ਹੋਣਾ ਜਾਂ ਨਾ ਹੋਣਾ ਸਾਡੇ ਦ੍ਰਿਸ਼ਟੀਕੋਣ 'ਤੇ ਨਿਰਭਰ ਕਰਦਾ ਹੈ। ਹਰ ਯੁੱਗ ਦੇ ਆਪਣੇ ਵਲੀ ਕੰਧਾਰੀ ਅਤੇ ਕੋਡੇ ਰਾਖਸ਼ ਹੁੰਦੇ ਹੋਏ ਹਨ। ਕੋਈ ਯੁੱਗ ਅਜਿਹਾ ਨਹੀਂ ਹੋਇਆ ਜਿਸ ਦੇ ਆਪਣੇ ਰਾਵਣ ਨਾ ਹੋਣ ਜਾਂ ਜਿਸ 'ਚ ਸੁਕਰਾਤ ਅਤੇ ਮਨਸੂਰ ਨੂੰ ਤਸੀਹੇ ਦੇਣ ਵਾਲੇ ਨਾ ਹੋਣ। ਦ੍ਰਿਸ਼ਟੀਕੋਣਾਂ ਦੀ ਵਿਭਿੰਨਤਾ ਜੀਵਨ ਦਾ ਇੱਕ ਬੁਨਿਆਦੀ ਅੰਗ ਹੈ। ਕਈ ਨੀਵੇਂ ਬੰਦੇ ਉੱਚੀਆਂ ਪਦਵੀਆਂ 'ਤੇ ਕਾਬਜ਼ ਹੋ ਜਾਂਦੇ ਹਨ, ਜਦੋਂ ਕਿ ਕਈ ਉੱਚੇ ਬੰਦੇ ਨੀਵੀਆਂ ਥਾਵਾਂ 'ਤੇ ਘਸਦੇ ਰਹਿੰਦੇ ਹਨ। ਸਰਕਾਰ ਜਿਨ੍ਹਾਂ ਨੂੰ ਮੁਜਰਿਮ ਸਾਬਤ ਕਰਕੇ ਫਾਂਸੀ ਲਾ ਦਿੰਦੀ ਹੈ, ਉਹ ਅਗਲੀ ਪੀੜ੍ਹੀ ਦੇ ਪੂਜਣਯੋਗ ਸ਼ਹੀਦ ਅਖਵਾਉਣ ਲੱਗ ਪੈਂਦੇ ਹਨ। ਅਸੀਂ ਸਮਝਦੇ ਹਾਂ ਕਿ ਵਿਦਿਆਰਥੀ ਇਮਤਿਹਾਨਾਂ ਤੋਂ ਡਰਦੇ ਹਨ, ਪਰ ਵਾਸਤਵਿਕਤਾ ਇਹ ਹੈ ਕਿ ਉਹ ਇਮਤਿਹਾਨਾਂ ਤੋਂ ਨਹੀਂ, ਨਤੀਜਿਆਂ ਤੋਂ ਡਰਦੇ ਹਨ। ਕਈਆਂ ਨੂੰ ਜ਼ਿੰਦਗੀ ਦੀ ਬਾਜ਼ੀ ਤਾਂ ਖੇਡਣੀ ਆਉਂਦੀ ਹੁੰਦੀ ਹੈ, ਪਰ ਉਹ ਖੇਡਣ ਲਈ ਲੋੜੀਂਦੇ ਗੀਟੇ ਇਕੱਠੇ ਹੀ ਨਹੀਂ ਕਰ ਸਕਦੇ। ਹੀਰ ਦਾ ਰਾਂਝੇ ਪ੍ਰਤੀ ਦ੍ਰਿਸ਼ਟੀਕੋਣ ਹੋਰ ਸੀ, ਪਰ ਉਸ ਵੇਲੇ ਦੇ ਸਮਾਜ ਦਾ ਇਹਨਾਂ ਦੋਹਾਂ ਪ੍ਰਤੀ ਦ੍ਰਿਸ਼ਟੀਕੋਣ ਬਿਲਕੁਲ ਵੱਖਰਾ ਸੀ। ਕਈਆਂ ਕੋਲ ਜਦੋਂ ਚਾਰੇ ਯੱਕੇ ਹੱਥ 'ਚ ਆ ਜਾਂਦੇ ਹਨ, ਉਦੋਂ ਦੂਜਿਆਂ ਦੀ ਦਿਲਚਸਪੀ ਤਾਸ਼ ਦੀ ਥਾਂ ਸ਼ਤਰੰਜ 'ਚ ਹੋ ਜਾਂਦੀ ਹੈ। ਕਈਆਂ ਦੀ ਕਿਸਮਤ ਜਾਗਦੀ ਹੈ, ਪਰ ਉਹ ਆਪ ਸੌਂ ਜਾਂਦੇ ਹਨ। ਕਈਆਂ ਲਈ 40ਵਾਂ ਸਾਲ ਜਵਾਨੀ ਦਾ ਬੁਢਾਪਾ ਹੁੰਦਾ ਹੈ ਅਤੇ ਕਈਆਂ ਲਈ ਬੁਢਾਪੇ ਦੀ ਜਵਾਨੀ।
ਕਿਸੇ ਚੀਜ਼ ਦਾ ਚੰਗਾ ਜਾਂ ਮਾੜਾ ਹੋਣਾ, ਪ੍ਰਵਾਨ ਜਾਂ ਅਪਰਵਾਨ ਹੋਣਾ ਅਤੇ ਅਗਾਂਹਵਾਧੂ ਜਾਂ ਪਿਛਾਂਹ ਖਿੱਚੂ ਹੋਣਾ ਸਾਡੇ ਦ੍ਰਿਸ਼ਟੀਕੋਣ 'ਤੇ ਨਿਰਭਰ ਕਰਦਾ ਹੈ। ਚੰਗਾ ਜੀਵਨ ਕੌਣ ਜੀ ਰਹੇ ਹਨ? ਜਿਨ੍ਹਾਂ ਨੂੰ ਜ਼ਿੰਦਗੀ ਨੇ ਸਭ ਕੁਝ ਦਿੱਤਾ ਹੈ ਜਾਂ ਜਿਨ੍ਹਾਂ ਨੇ ਜ਼ਿੰਦਗੀ ਨੂੰ ਸਭ ਕੁਝ ਦਿੱਤਾ ਹੈ? ਇੱਕ ਦ੍ਰਿਸ਼ਟੀਕੋਣ ਇਹ ਵੀ ਹੈ ਕਿ ਸੁਕਰਾਤ, ਈਸਾ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਣ ਲਈ ਸੰਸਾਰ ਜਾਂ ਸਮਾਜ ਕੋਲ ਕੁਝ ਵੀ ਨਹੀਂ ਸੀ। ਪਰ ਕੁਝ ਵੀ ਅਜਿਹਾ ਨਹੀਂ ਸੀ ਜੋ ਇਹਨਾਂ ਹਜ਼ੂਰ ਪੁਰਖਾਂ ਨੇ ਸੰਸਾਰ ਨੂੰ ਨਹੀਂ ਦਿੱਤਾ। ਬੁੱਧ ਅਤੇ ਨਾਨਕ ਦੇ ਪਿਤਾ ਆਪਣੇ ਪੁੱਤਰਾਂ ਤੋਂ ਪਰੇਸ਼ਾਨ ਹੀ ਰਹੇ, ਪਰ ਇਹ ਮਹਾਨ ਆਤਮਾਵਾਂ ਆਪਣੇ ਪਰਿਵਾਰਾਂ ਤੋਂ ਪਰੇ ਸਮੁੱਚੀ ਮਾਨਵਤਾ ਲਈ ਸੋਚਣ ਕਾਰਨ ਹੀ ਅਮਰ ਹੋਈਆਂ। ਸਾਡੇ ਦ੍ਰਿਸ਼ਟੀਕੋਣ ਅਨੁਸਾਰ ਹੀ ਸਾਡਾ ਸੰਸਾਰ ਅਤੇ ਸਾਡਾ ਜੀਵਨ ਫੈਲਦਾ, ਸੁੰਗੜਦਾ ਰਹਿੰਦਾ ਹੈ। ਉਦਾਹਰਨ ਵਜੋਂ, ਜੇ ਭਵਿੱਖ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਉਸਾਰੂ ਨਹੀਂ, ਤਾਂ ਵਰਤਮਾਨ ਪ੍ਰਤੀ ਵੀ ਸਾਡਾ ਦ੍ਰਿਸ਼ਟੀਕੋਣ ਤੰਦਰੁਸਤ ਨਹੀਂ ਹੋਵੇਗਾ। ਅਸੀਂ ਇਸ ਭੁਲੇਖੇ ਭਰੇ ਦ੍ਰਿਸ਼ਟੀਕੋਣ ਦਾ ਸ਼ਿਕਾਰ ਹਾਂ ਕਿ ਇਸ ਸੰਸਾਰ 'ਚ ਸਾਰੇ ਖੁਸ਼ਹਾਲ ਜਾਂ ਸਾਰੇ ਸਫਲ ਨਹੀਂ ਹੋ ਸਕਦੇ। ਜਿਵੇਂ ਸਾਰਿਆਂ ਵੱਲੋਂ ਗਿਆਨ ਪ੍ਰਾਪਤ ਕਰਨ 'ਤੇ ਗਿਆਨ ਘਟਦਾ ਨਹੀਂ, ਵੱਧਦਾ ਹੈ, ਉਵੇਂ ਹੀ ਵਧੇਰੇ ਲੋਕਾਂ ਦੇ ਸਫਲ ਹੋਣ 'ਤੇ ਹੋਰ ਵਧੇਰੇ ਲੋਕਾਂ ਦੇ ਸਫਲ ਹੋਣ ਦੇ ਅਵਸਰ ਵੱਧਦੇ ਹਨ, ਘਟਦੇ ਨਹੀਂ। ਕੰਮ ਨਾ ਕਰਨਾ ਹੀ ਜਿਨ੍ਹਾਂ ਦਾ ਰੁਝੇਵਾਂ ਹੈ ਅਤੇ ਦੂਜਿਆਂ ਦੀ ਨਿੰਦਾ ਕਰਨਾ ਹੀ ਜਿਨ੍ਹਾਂ ਦਾ ਮਨ-ਪਰਚਾਵਾ ਹੈ, ਉਹ ਇਵੇਂ ਪ੍ਰਤੀਤ ਹੋਣਗੇ ਜਿਵੇਂ ਕੋਈ ਇਕੱਲਾ ਨਾਅਰੇ ਮਾਰ ਰਿਹਾ ਹੋਵੇ ਜਾਂ ਇੱਕ ਚੱਪੂ ਨਾਲ ਹੀ ਬੇੜੀ ਚਲਾ ਰਿਹਾ ਹੋਵੇ। ਇੱਕ ਚੱਪੂ ਨਾਲ ਚਲਾਈ ਬੇੜੀ ਅੱਗੇ ਨਹੀਂ ਜਾਂਦੀ, ਉੱਥੇ ਹੀ ਘੁੰਮਦੀ ਰਹਿੰਦੀ ਹੈ। ਕਈ ਵਿਅਕਤੀ ਕੈਂਚੀ ਵਾਂਗ ਕੱਟਦੇ ਚਲੇ ਜਾਂਦੇ ਹਨ, ਜਦੋਂ ਕਿ ਕਈ ਸੂਈ ਵਾਂਗ ਜੋੜਨ 'ਚ ਰੁੱਝੇ ਰਹਿੰਦੇ ਹਨ। ਨਿਰਸੰਦੇਹ ਇੱਕੋ ਜਿਹੀ ਸਥਿਤੀ 'ਚ ਦੋ ਵਿਅਕਤੀ ਨਾ ਇੱਕੋ ਜਿਹਾ ਸੋਚ ਸਕਦੇ ਹਨ, ਨਾ ਹੀ ਇੱਕੋ ਜਿਹਾ ਵਰਤਾਰਾ ਕਰ ਸਕਦੇ ਹਨ। ਇੱਕ ਥਾਂ 'ਤੇ ਦੋ ਵਿਅਕਤੀ ਇੱਟਾਂ ਢੋਅ ਰਹੇ ਸਨ। ਜਦੋਂ ਪੁੱਛਿਆ ਗਿਆ ਕੀ ਕਰ ਰਹੇ ਹੋ, ਪਹਿਲੇ ਨੇ ਕਿਹਾ, ਇੱਟਾਂ ਢੋਅ ਰਿਹਾ ਹਾਂ, ਜਦੋਂ ਕਿ ਦੂਜੇ ਨੇ ਕਿਹਾ ਕਿ ਹੋਰਾਂ ਨਾਲ ਰਲ ਕੇ ਇੱਕ ਇਮਾਰਤ ਉਸਾਰ ਰਿਹਾ ਹਾਂ। ਇੱਕ ਵਿਅਕਤੀ ਨੇ ਵੇਚਣ ਲਈ ਆਪਣੇ ਮਕਾਨ ਦੀ ਕੀਮਤ 50 ਲੱਖ ਪਾਈ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਜੇ ਤੁਸੀਂ ਆਪ ਇਹੀ ਮਕਾਨ ਖਰੀਦਣਾ ਹੋਵੇ ਤਾਂ ਕੀ ਦਿਓਗੇ, ਤਾਂ ਉਸ ਨੇ ਕਿਹਾ, 30 ਲੱਖ। ਜਦੋਂ ਮੈਂ ਇੱਕ ਵਾਕ ਲਿਖਦਾ ਹਾਂ, ਉਸ 'ਚ ਮੈਂ ਆਪਣੇ ਅਰਥ ਪਾਉਂਦਾ ਹਾਂ। ਜਦੋਂ ਤੁਸੀਂ ਉਸ ਵਾਕ ਨੂੰ ਪੜ੍ਹਦੇ ਹੋ, ਉਸ 'ਚੋਂ ਤੁਸੀਂ ਆਪਣੇ ਦ੍ਰਿਸ਼ਟੀਕੋਣ ਅਨੁਸਾਰ ਆਪਣੇ ਅਰਥ ਕੱਢਦੇ ਹੋ। ਦ੍ਰਿਸ਼ਟੀਕੋਣਾਂ ਦਾ ਵਖਰੇਵਾਂ ਜੀਵਨ ਨੂੰ ਦਿਲਚਸਪ ਬਣਾਉਂਦਾ ਹੈ। ਹਰ ਮਨੁੱਖ ਵੱਖਰੇ ਦ੍ਰਿਸ਼ਟੀਕੋਣ ਕਾਰਨ ਹੀ ਵੱਖਰਾ ਪ੍ਰਤੀਤ ਹੁੰਦਾ ਹੈ। ਹਰ ਮਨੁੱਖ 'ਚ ਨਿਵੇਕਲੇ ਦ੍ਰਿਸ਼ਟੀਕੋਣ ਦੀ ਇੱਕ ਰੋਸ਼ਨੀ ਹੁੰਦੀ ਹੈ। ਕਈਆਂ 'ਚ ਇਹ ਨਿਰੰਤਰ ਜਗਦੀ ਰਹਿੰਦੀ ਹੈ, ਕਈਆਂ 'ਚ ਇਹ ਬੁਝ ਚੁੱਕੀ ਹੁੰਦੀ ਹੈ ਅਤੇ ਕਈਆਂ 'ਚ ਇਹ ਜਗਦੀ ਬੁਝਦੀ ਰਹਿੰਦੀ ਹੈ। ਕਈ ਲੋਕ ਆਗੂ ਬਣ ਜਾਂਦੇ ਹਨ, ਕਈ ਸ਼ਰਧਾਲੂ ਹੋ ਨਿੱਬੜਦੇ ਹਨ ਅਤੇ ਕਈ ਭਟਕਦੇ ਰਹਿੰਦੇ ਹਨ।
ਅਸੀਂ ਜਿੰਨਾ ਚਿਰ ਜਿਉਂਦੇ ਹਾਂ, ਅਸੀਂ ਕਿਸੇ ਨਾ ਕਿਸੇ ਚੰਗੇ ਜਾਂ ਮਾੜੇ ਦ੍ਰਿਸ਼ਟੀਕੋਣ ਅਨੁਸਾਰ ਅੱਗੇ ਵਧਦੇ ਜਾਂ ਪਿੱਛੇ ਮੁੜਦੇ ਰਹਿੰਦੇ ਹਾਂ। ਹਰ ਕੰਮ ਵਾਂਗ ਹਰ ਦ੍ਰਿਸ਼ਟੀਕੋਣ ਵੀ ਕੋਈ ਨਾ ਕੋਈ ਵਿਚਾਰ, ਵਿਹਾਰ, ਕਾਰਜ ਜਾਂ ਨਤੀਜਾ ਸਿਰਜਦਾ ਹੈ। ਜਿਨ੍ਹਾਂ ਸਮਾਜਾਂ ਜਾਂ ਵਿਅਕਤੀਆਂ ਕੋਲ ਭਵਿੱਖ-ਮੁਖੀ ਦ੍ਰਿਸ਼ਟੀਕੋਣ ਨਹੀਂ ਹੁੰਦਾ, ਉਹ ਅਤੀਤ-ਮੁਖੀ ਸੰਕਲਪਾਂ ਜਾਂ ਰੀਤੀਆਂ ਨਾਲ ਬੱਝੇ ਰਹਿੰਦੇ ਹਨ। ਅਸੀਂ ਕਾਰਜ ਕੋਈ ਵੀ ਕਰੀਏ, ਸਾਡਾ ਉਦੇਸ਼ ਪ੍ਰਸੰਨਤਾ, ਸੁਰੱਖਿਆ ਅਤੇ ਲਾਭ ਪ੍ਰਾਪਤੀ ਦੀ ਭਾਵਨਾ ਹੁੰਦਾ ਹੈ। ਕਾਰਜਾਂ 'ਚੋਂ ਚੰਗੇ ਨਤੀਜੇ ਤਾਂ ਹੀ ਪ੍ਰਾਪਤ ਕੀਤੇ ਜਾ ਸਕਦੇ ਹਨ ਜੇ ਉਹਨਾਂ ਪ੍ਰਤੀ ਦ੍ਰਿਸ਼ਟੀਕੋਣ ਉਸਾਰੂ ਹੋਵੇ। ਦ੍ਰਿਸ਼ਟੀਕੋਣ ਅਨੁਸਾਰ ਲਗਭਗ ਸਾਰੇ ਕਾਰਜ ਤਿੰਨ ਮੁੱਖ ਵੰਨਗੀਆਂ 'ਚ ਵੰਡੇ ਜਾਂਦੇ ਹਨ। ਪਹਿਲੀ ਕਿਸਮ ਉਹਨਾਂ ਕਾਰਜਾਂ ਦੀ ਹੈ ਜਿਨ੍ਹਾਂ 'ਚੋਂ ਕੁਝ ਨਹੀਂ ਨਿਕਲਦਾ, ਜਿਵੇਂ ਜ਼ਿਆਦਾ ਟੈਲੀਵਿਜ਼ਨ ਦੇਖਣਾ, ਪਾਰਟੀਆਂ 'ਤੇ ਜਾਣਾ, ਟੈਲੀਫੋਨ 'ਤੇ ਲੰਮੀ ਗੱਲਬਾਤ ਕਰਨੀ ਜਾਂ ਮੰਡਲੀ ਬਣਾ ਕੇ ਗੱਪਾਂ ਮਾਰਨੀਆਂ। ਅਜਿਹੇ ਕਾਰਜਾਂ 'ਚ ਰੁਝੇਵੇਂ ਦੌਰਾਨ ਭਾਵੇਂ ਕੋਈ ਝੂਠੀ ਤਸੱਲੀ ਮਿਲਦੀ ਹੋਵੇ, ਪਰ ਇਹਨਾਂ ਕਾਰਜਾਂ ਦੇ ਕੋਈ ਉਲੇਖਯੋਗ ਨਤੀਜੇ ਨਹੀਂ ਨਿਕਲਦੇ। ਕਿਉਂਕਿ ਇਹ ਕਾਰਜ ਕਿਸੇ ਦ੍ਰਿਸ਼ਟੀਕੋਣ, ਉਦੇਸ਼ ਜਾਂ ਮਨੋਰਥ ਤੋਂ ਪ੍ਰੇਰਿਤ ਨਹੀਂ ਹੁੰਦੇ। ਅਜਿਹੇ ਅਨੇਕਾਂ ਕਾਰਜ ਅਸੀਂ ਬਿਨਾਂ ਕਿਸੇ ਵਿਉਂਤ ਜਾਂ ਪ੍ਰੋਗਰਾਮ ਦੇ ਅਕਸਰ ਜ਼ਿੰਦਗੀ ਦੇ ਅਕੇਵੇਂ ਤੋਂ ਬਚਣ ਲਈ ਕਰਦੇ ਹਾਂ। ਕਾਰਜਾਂ ਦੀ ਦੂਜੀ ਵੰਨਗੀ 'ਚ ਉਹ ਕੰਮ ਜਾਂ ਕਾਰਜ ਆ ਜਾਂਦੇ ਹਨ ਜਿਹੜੇ ਅਸੀਂ ਨਿਸ਼ਚਿਤ ਦ੍ਰਿਸ਼ਟੀਕੋਣ ਨਾਲ ਵਿਉਂਤ ਕੇ ਕਿਸੇ ਉਦੇਸ਼ ਅਧੀਨ ਕਰਦੇ ਹਾਂ, ਜਿਨ੍ਹਾਂ ਦੇ ਮਨਇੱਛਤ ਨਤੀਜੇ ਪ੍ਰਾਪਤ ਕਰਨ ਦਾ ਯਤਨ ਕੀਤਾ ਜਾਂਦਾ ਹੈ। ਅਜਿਹੇ ਕਾਰਜਾਂ ਨੂੰ ਕੰਮ ਕਹਿੰਦੇ ਹਨ। ਵਿਦਿਆਰਥੀਆਂ ਲਈ ਪੜ੍ਹਾਈ, ਸੁਆਣੀਆਂ ਲਈ ਘਰ ਦੀ ਸਾਂਭ-ਸੰਭਾਲ, ਦੁਕਾਨਦਾਰਾਂ ਲਈ ਦੁਕਾਨਦਾਰੀ ਅਤੇ ਕਰਮਚਾਰੀਆਂ ਲਈ ਨੌਕਰੀ ਆਦਿ ਵਿਭਿੰਨ ਪ੍ਰਕਾਰ ਦੇ ਕੰਮਾਂ ਦੀਆਂ ਵੰਨਗੀਆਂ ਹਨ। ਇਹਨਾਂ ਨੂੰ ਕਰਦਿਆਂ ਫਲ ਦੀ ਪ੍ਰਾਪਤੀ ਦਾ ਅਨੁਭਵ ਹੁੰਦਾ ਹੈ। ਇਹਨਾਂ 'ਚੋਂ ਉਪਜਣ ਵਾਲੇ ਫਲ ਜਾਂ ਨਤੀਜੇ ਜਾਂ ਉਜਰਤ ਨਾਲ ਅਸੀਂ ਆਪਣੀਆਂ ਲੋੜਾਂ ਅਤੇ ਇੱਛਾਵਾਂ ਪੂਰੀਆਂ ਕਰਦੇ ਹਾਂ। ਜਦੋਂ ਕੰਮ ਨਿਰੋਲ ਦੁਹਰਾਅ ਬਣ ਜਾਂਦਾ ਹੈ ਜਾਂ ਜਦੋਂ ਕੰਮ 'ਚ ਸਾਡੀ ਦਿਲਚਸਪੀ ਨਹੀਂ ਰਹਿੰਦੀ ਤਾਂ ਇਸ 'ਚ ਅਕੇਵਾਂ ਆ ਬੈਠਦਾ ਹੈ। ਇਸ ਅਕੇਵੇਂ ਤੋਂ ਬਚਣ ਲਈ ਅਸੀਂ ਉੱਪਰ ਦਰਜ ਕੀਤੇ ਗਏ ਪਹਿਲੀ ਵੰਨਗੀ ਦੇ ਕਾਰਜਾਂ 'ਚ ਰੁੱਝ ਜਾਂਦੇ ਹਾਂ। ਕਾਰਜਾਂ ਦੀ ਤੀਜੀ ਵੰਨਗੀ ਦਾ ਚੰਗਾ ਜਾਂ ਮਾੜਾ ਹੋਣਾ ਦ੍ਰਿਸ਼ਟੀਕੋਣ 'ਤੇ ਨਿਰਭਰ ਕਰਦਾ ਹੈ। ਨਿਸ਼ਚਿਤ, ਸਪੱਸ਼ਟ, ਹਾਂ-ਪੱਖੀ ਦ੍ਰਿਸ਼ਟੀਕੋਣ ਤੋਂ ਸੱਖਣਾ ਕਾਰਜ ਮਜ਼ਦੂਰੀ ਬਣ ਜਾਂਦਾ ਹੈ। ਮਜ਼ਦੂਰੀ ਨਾ ਕੇਵਲ ਦੁਖਦਾਈ ਕਾਰਜ ਹੈ, ਸਗੋਂ ਥਕਾਊ ਕਾਰਜ ਵੀ ਹੈ। ਮਜ਼ਦੂਰੀ ਦਾ ਨਤੀਜਾ ਕਦੀ ਵੀ ਉਤਸ਼ਾਹਜਨਕ ਨਹੀਂ ਹੁੰਦਾ, ਕਿਉਂਕਿ ਮਜ਼ਦੂਰੀ ਕਰਨ ਵਾਲਾ ਅਤੇ ਮਜ਼ਦੂਰੀ ਕਰਵਾਉਣ ਵਾਲਾ ਦੋਵੇਂ ਅਪ੍ਰਸੰਨ ਰਹਿੰਦੇ ਹਨ। ਮਜ਼ਦੂਰ ਦੀ ਇਹ ਸਦੀਵੀਂ ਸ਼ਿਕਾਇਤ ਹੁੰਦੀ ਹੈ ਕਿ ਉਸ ਨੂੰ ਪੂਰੀ ਮਜ਼ਦੂਰੀ ਨਹੀਂ ਮਿਲੀ। ਮਾਲਕ ਦਾ ਇਹ ਨਿਰੰਤਰ ਇਤਰਾਜ਼ ਹੁੰਦਾ ਹੈ ਕਿ ਇਹ ਕੰਮ ਪੂਰਾ ਨਹੀਂ ਕੀਤਾ ਗਿਆ।
ਹਰ ਵਿਅਕਤੀ ਕਈ ਸਥਿਤੀਆਂ 'ਚ ਮਜ਼ਦੂਰ ਹੁੰਦਾ ਹੈ ਅਤੇ ਕਈ ਸਥਿਤੀਆਂ 'ਚ ਮਾਲਕ। ਮਜ਼ਦੂਰੀ ਥਕਾਵਟ ਨੂੰ ਅਤੇ ਥਕਾਵਟ ਸਾਰੇ ਭੈੜੇ, ਥਕਾਊ ਅਤੇ ਅਕਾਊ ਵਰਤਾਰਿਆਂ ਨੂੰ ਜਨਮ ਦਿੰਦੀ ਹੈ। ਅਜੋਕੇ ਮਨੁੱਖ ਦਾ ਸੰਤਾਪ ਇਹ ਹੈ ਕਿ ਉਸਨੇ ਸਾਰੇ ਕਾਰਜਾਂ ਨੂੰ ਮਜ਼ਦੂਰੀ ਬਣਾ ਦਿੱਤਾ ਹੈ। ਇਸੇ ਕਰਕੇ ਕੰਮ 'ਚੋਂ ਮਿਲਣ ਵਾਲੀ ਤਸੱਲੀ ਅਤੇ ਖੁਸ਼ੀ ਲੋਪ ਹੋ ਗਈ ਹੈ ਅਤੇ ਚਿੰਤਾ, ਤਣਾਅ, ਵਿਰੋਧ ਆਦਿ ਵਧ ਰਹੇ ਹਨ। ਪਿਆਰ ਅਤੇ ਉਤਸ਼ਾਹ ਦੇ ਜੋੜ-ਮੇਲ ਨੂੰ ਸ਼ਰਧਾ ਕਹਿੰਦੇ ਹਨ। ਜੇ ਕੰਮ ਨਾਲ ਪਿਆਰ ਅਤੇ ਉਤਸ਼ਾਹ ਜੋੜ ਦਿੱਤਾ ਜਾਵੇ ਤਾਂ ਕੰਮ ਕਲਾ ਦੀ ਪੱਧਰ ਨੂੰ ਅੱਪੜ ਜਾਂਦਾ ਹੈ। ਖੇਤਰ ਕੋਈ ਵੀ ਹੋਵੇ, ਜੋ ਕਾਰਜ ਸ਼ਰਧਾ ਨਾਲ ਕੀਤਾ ਜਾਂਦਾ ਹੈ, ਉਸ ਦੀ ਪੱਧਰ, ਪ੍ਰਸੰਨਤਾ ਅਤੇ ਪ੍ਰਾਪਤੀ ਉਚੇਰੀ ਹੋ ਜਾਂਦੀ ਹੈ। ਅਜਿਹੇ ਕੰਮ 'ਚੋਂ ਪ੍ਰਸੰਨਤਾ ਕੰਮ ਕਰਦਿਆਂ ਵੀ ਮਿਲਦੀ ਰਹਿੰਦੀ ਹੈ। ਸ਼ਰਧਾ ਦੇ ਜੁੜਨ ਨਾਲ ਮਜ਼ਦੂਰੀ ਵੀ ਸੇਵਾ ਬਣ ਜਾਂਦੀ ਹੈ। ਲੰਗਰ 'ਚ ਰੋਟੀਆਂ ਪਕਾ ਰਹੇ ਇਸਤਰੀਆਂ ਪੁਰਸ਼ਾਂ ਨੂੰ ਨਹੀਂ ਪਤਾ ਹੁੰਦਾ ਕਿ ਉਨ੍ਹਾਂ ਦੀਆਂ ਪਕਾਈਆਂ ਰੋਟੀਆਂ ਕੌਣ ਖਾਣਗੇ। ਉਹ ਇਸ ਉਦੇਸ਼ ਅਤੇ ਦ੍ਰਿਸ਼ਟੀਕੋਣ ਨਾਲ ਰੋਟੀ ਪਕਾਉਂਦੇ ਹਨ ਕਿ ਸੰਗਤ ਅਤੇ ਪੰਗਤ ਵਾਸਤੇ ਰੋਟੀਆਂ ਘਟਣ ਨਹੀਂ ਦੇਣੀਆਂ। ਸ਼ਰਧਾ ਮਨੁੱਖ ਨੂੰ ਉੱਚਾ ਚੁੱਕ ਕੇ ਸੁਆਰਥ ਤੋਂ ਮੁਕਤ ਕਰਦੀ ਹੈ। ਜਦੋਂ ਸੇਵਾ 'ਚੋਂ ਸ਼ਰਧਾ ਕੱਢ ਦਿੱਤੀ ਜਾਵੇ ਤਾਂ ਉਹ ਥਕਾਊ ਵਗਾਰ ਬਣ ਜਾਂਦੀ ਹੈ, ਜਿਸ ਨਾਲ ਸਾਡੇ ਵਿਹਾਰ ਦੀ ਪੱਧਰ ਡਿੱਗਦੀ ਹੈ। ਥਕਾਵਟ ਕੰਮ 'ਚ ਨਹੀਂ ਹੁੰਦੀ, ਥਕਾਵਟ ਕੰਮ ਪ੍ਰਤੀ ਸਾਡੇ ਦ੍ਰਿਸ਼ਟੀਕੋਣ 'ਚ ਹੁੰਦੀ ਹੈ। ਉਸਾਰੂ ਦ੍ਰਿਸ਼ਟੀਕੋਣ ਨਾਲ, ਸੇਵਾ ਭਾਵਨਾ ਨਾਲ, ਸਰਬੱਤ ਦੇ ਭਲੇ ਦੀ ਦ੍ਰਿਸ਼ਟੀ ਨਾਲ ਕੀਤਾ ਕਾਰਜ ਕਰਨ ਵਾਲੇ ਨੂੰ ਤਾਂ ਪ੍ਰਸੰਨ ਕਰਦਾ ਹੀ ਹੈ, ਇਸ ਨਾਲ ਆਲੇ ਦੁਆਲੇ 'ਚ ਵੀ ਖੇੜਾ ਉਪਜਦਾ ਹੈ। ਸਹੀ ਅਰਥਾਂ 'ਚ ਜੀਵਨ ਉਹੀ ਵਿਅਕਤੀ ਜਿਉਂਦਾ ਹੈ ਜਿਹੜਾ ਦੂਜਿਆਂ ਦੇ ਜਿਊਣ ਦਾ ਕਾਰਨ ਬਣਦਾ ਹੈ। ਸਮਾਜ 'ਚ ਪ੍ਰਕਿਰਤੀ ਵਾਂਗ ਇਹ ਨੇਮ ਲਾਗੂ ਹੋਇਆ ਵੇਖਿਆ ਜਾ ਸਕਦਾ ਹੈ। ਮਾਂ ਬੱਚੇ ਲਈ ਆਪਣਾ ਸਭ ਕੁਝ ਅਰਪਣ ਕਰ ਦਿੰਦੀ ਹੈ। ਪੁਰਸ਼ ਦਿਨ ਭਰ ਦੀ ਮਿਹਨਤ ਨੂੰ ਆਪਣੇ ਪਰਿਵਾਰ ਦੇ ਸਾਰੇ ਜੀਆਂ 'ਤੇ ਕੁਰਬਾਨ ਕਰ ਦਿੰਦਾ ਹੈ। ਬੱਦਲ ਪਿਆਸੀ ਧਰਤੀ ਦਾ ਹਿਰਦਾ ਠਾਰਦੇ ਹਨ। ਧਰਤੀ ਸਭ ਲਈ ਭਾਂਤ-ਭਾਂਤ ਦੀ ਸਮੱਗਰੀ ਉਪਜਾਉਂਦੀ ਹੈ। ਸਮੁੱਚੀ ਪ੍ਰਕਿਰਤੀ ਇੱਕ ਸ਼ਰਧਾਮਈ ਵਿਸ਼ਾਲ ਆਰਤੀ ਅਤੇ ਕਾਰਜਾਂ ਦੀ ਪਰਕਰਮਾ 'ਚ ਰੁੱਝੀ ਹੋਈ ਹੈ। ਦੂਜੇ ਪਾਸੇ ਜਿਨ੍ਹਾਂ ਕੋਲ ਕੋਈ ਰੁਝੇਵਾਂ ਨਹੀਂ ਹੁੰਦਾ ਜਾਂ ਜਿਹੜੇ ਕੋਈ ਕੰਮ ਨਹੀਂ ਕਰਦੇ, ਉਹ ਕੰਮ ਕਰਨ ਵਾਲਿਆਂ ਨਾਲੋਂ ਵੀ ਵਧੇਰੇ ਥੱਕੇ ਹੋਏ, ਅੱਕੇ ਹੋਏ, ਉਦਾਸ ਅਤੇ ਮਾਯੂਸ ਹੁੰਦੇ ਹਨ। ਸਮੁੱਚੇ ਜੀਵ-ਜੰਤੂ ਜਗਤ 'ਚ ਕੇਵਲ ਮਨੁੱਖ ਹੀ ਹੈ ਜੋ ਕੁਦਰਤ ਦੇ ਨੇਮਾਂ ਨੂੰ ਤੋੜਦਾ ਹੈ। ਕੁਦਰਤ ਮੁਆਫ਼ ਨਹੀਂ ਕਰਦੀ। ਬੇਚੈਨੀ, ਬਦਹਜ਼ਮੀ, ਬਿਮਾਰੀ, ਬੇਅਰਾਮੀ, ਹਿੰਸਾ, ਅੱਤਵਾਦ, ਹੜ੍ਹ, ਸੋਕਾ ਆਦਿ ਮਨੁੱਖ ਨੂੰ ਦਿੱਤੀਆਂ ਕੁਦਰਤ ਦੀਆਂ ਸਜ਼ਾਵਾਂ ਹਨ। ਦ੍ਰਿਸ਼ਟੀ ਹਰ ਕਿਸੇ ਕੋਲ ਹੁੰਦੀ ਹੈ, ਦ੍ਰਿਸ਼ਟੀਕੋਣ ਹਰ ਕਿਸੇ ਕੋਲ ਨਹੀਂ ਹੁੰਦਾ। ਵੇਖਣਾ ਦ੍ਰਿਸ਼ਟੀ ਦਾ ਸੁਭਾਅ ਹੈ, ਪਰ ਚੰਗੇ ਉਦੇਸ਼ ਅਧੀਨ ਧਿਆਨ ਨਾਲ ਵੇਖਣਾ, ਨੀਝ ਨਾਲ ਵੇਖਣਾ, ਨਿਹਾਰਨਾ, ਦ੍ਰਿਸ਼ਟੀ ਦੇ ਪਿੱਛੇ ਸਦਭਾਵਨਾ ਦਾ ਹੋਣਾ ਦ੍ਰਿਸ਼ਟੀ ਨੂੰ ਦ੍ਰਿਸ਼ਟੀਕੋਣ 'ਚ ਬਦਲ ਦਿੰਦਾ ਹੈ।
ਕਈ ਵਾਰੀ ਸਾਨੂੰ ਭੁਲੇਖਾ ਹੀ ਹੁੰਦਾ ਹੈ ਕਿ ਸਾਡਾ ਦ੍ਰਿਸ਼ਟੀਕੋਣ ਉਸਾਰੂ ਹੈ। ਜਿਵੇਂ ਇੱਕ ਵਾਰੀ ਸਰਾਫ਼ ਦੀ ਦੁਕਾਨ 'ਤੇ ਚੰਗਾ ਕੰਮ ਕਰਨ ਵਾਲੇ ਇੱਕ ਇਤਬਾਰੀ ਕਰਮਚਾਰੀ ਨੇ ਸਭ ਦੇ ਚਲੇ ਜਾਣ ਉਪਰੰਤ ਡੁਪਲੀਕੇਟ ਚਾਬੀ ਨਾਲ ਦੁਕਾਨ 'ਚ ਮੁੜ ਪ੍ਰਵੇਸ਼ ਕਰਕੇ ਚੋਰੀ ਦੇ ਉਦੇਸ਼ ਨਾਲ ਗਹਿਣਿਆਂ ਦੀ ਇੱਕ ਪੋਟਲੀ ਬਣਾਈ। ਖ਼ਿਆਲ ਆਇਆ ਕਿ ਜੇ ਇਸ ਵੇਲੇ ਗਿਆ ਤਾਂ ਸ਼ਾਇਦ ਕੋਈ ਵੇਖ ਲਵੇਗਾ। ਸੋ ਉਸਨੇ ਪੋਹ ਫੁਟਾਲੇ ਤੋਂ ਪਹਿਲਾਂ ਨਿਕਲ ਜਾਣ ਦੇ ਫ਼ੈਸਲੇ ਨਾਲ ਕੁਝ ਦੇਰ ਲਈ ਸੌਂ ਜਾਣ ਦਾ ਨਿਰਣਾ ਕੀਤਾ। ਪਰ ਉਹ ਸੁੱਤਾ ਹੀ ਰਿਹਾ। ਸਵੇਰੇ ਜਦੋਂ ਮਾਲਕ ਆਏ ਤਾਂ ਉਹਨਾਂ ਨੇ ਉਸ ਨੂੰ ਚੋਰੀ ਦੇ ਦੋਸ਼ 'ਚ ਪਕੜਵਾ ਦਿੱਤਾ। ਇਹ ਘਟਨਾ ਸੁਣਾ ਕੇ ਜਦੋਂ ਮੈਂ ਆਪਣੀ ਜਮਾਤ ਦੇ ਉਸਾਰੂ ਦ੍ਰਿਸ਼ਟੀਕੋਣ ਵਾਲੇ ਵਿਦਿਆਰਥੀਆਂ ਨੂੰ ਪੁੱਛਿਆ ਕਿ ਉਸ ਕਰਮਚਾਰੀ ਨੇ ਕੀ ਗਲਤੀ ਕੀਤੀ, ਤਾਂ ਸਭ ਨੇ ਇਹੀ ਕਿਹਾ ਕਿ ਉਸ ਨੂੰ ਸੌਣਾ ਨਹੀਂ ਸੀ ਚਾਹੀਦਾ। ਕਿਸੇ ਨੇ ਵੀ ਇਹ ਨਾ ਕਿਹਾ ਕਿ ਉਸ ਨੂੰ ਚੋਰੀ ਨਹੀਂ ਸੀ ਕਰਨੀ ਚਾਹੀਦੀ। ਜੇ ਸੰਸਾਰ ਸਾਡੇ ਚੰਗੇ ਕੰਮਾਂ ਪਿੱਛੇ ਛੁਪੇ ਅਸਲ ਇਰਾਦਿਆਂ ਨੂੰ ਜਾਣ ਜਾਵੇ ਤਾਂ ਅਸੀਂ ਬੜੇ ਸ਼ਰਮਸਾਰ ਹੋਵਾਂਗੇ। ਸਾਡੇ ਜੀਵਨ 'ਚ ਵਾਪਰਨ ਵਾਲੀਆਂ ਘਟਨਾਵਾਂ ਸਾਡੇ ਦ੍ਰਿਸ਼ਟੀਕੋਣ ਨੂੰ ਸਪੱਸ਼ਟ ਕਰਦੀਆਂ ਰਹਿੰਦੀਆਂ ਹਨ। ਜਿਵੇਂ ਪਾਲਣ ਪੋਸ਼ਣ ਦੇ ਦੌਰਾਨ ਮਾਂ ਬੱਚੇ ਦਾ ਧਿਆਨ ਰੱਖ ਰੱਖ ਕੇ ਇਹ ਦ੍ਰਿਸ਼ਟੀਕੋਣ ਉਸਾਰ ਲੈਂਦੀ ਹੈ ਕਿ ਬੱਚਾ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ, ਜਦੋਂ ਕਿ ਇਸ ਦ੍ਰਿਸ਼ਟੀਕੋਣ ਦਾ ਦੂਜਾ ਸਿਰਾ ਇਹ ਹੈ ਕਿ ਵਾਸਤਵ 'ਚ ਮਾਂ ਬੱਚੇ ਤੋਂ ਬਿਨਾਂ ਨਹੀਂ ਰਹਿ ਸਕਦੀ। ਮਾਂ ਆਪਣੀ ਜ਼ਿੰਮੇਵਾਰੀ ਸਮਝਦੀ ਹੈ, ਇਸੇ ਕਰਕੇ ਜਦੋਂ ਮਾਂ ਨੂੰ ਆਪ ਠੰਢ ਲੱਗਦੀ ਹੈ ਤਾਂ ਉਹ ਆਪਣੇ ਬੱਚੇ ਨੂੰ ਗਰਮ ਕੱਪੜੇ ਪਵਾ ਦਿੰਦੀ ਹੈ। ਇੱਕ ਵਾਰੀ ਮਾਂ ਦੀ ਲਾਡਲੀ ਇੱਕ ਛੋਟੀ ਜਿਹੀ ਲੜਕੀ ਨੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਤੁਹਾਡੇ ਕੋਲ ਨਹੀਂ ਰਹਿਣਾ, ਮੈਂ ਤਾਂ ਆਪਣੀ ਨਾਨੀ ਕੋਲ ਰਹਾਂਗੀ। ਇਹ ਸੁਣ ਕੇ ਮਾਂ ਦੀ ਹਉਮੈ ਜ਼ਖ਼ਮੀ ਹੋਈ, ਉਸ ਨੂੰ ਆਪਣੀ ਯੋਗਤਾ 'ਤੇ ਸ਼ੱਕ ਹੋਇਆ ਅਤੇ ਆਪਣੇ ਆਪ ਨੂੰ ਉਸ ਨੂੰ ਕਿਸੇ ਵੱਡੀ ਘਾਟ ਦਾ ਅਹਿਸਾਸ ਹੋਇਆ। ਜਿਉਂ-ਜਿਉਂ ਉਹ ਲੜਕੀ ਨੂੰ ਵਡੇਰੇ ਲਾਲਚ ਦੇ ਕੇ ਜਾਣ ਦੀ ਜਿੱਦ ਛੱਡਣ ਲਈ ਭਰਮਾਉਣ ਦਾ ਯਤਨ ਕਰਨ ਲੱਗੀ, ਤਿਉਂ-ਤਿਉਂ ਧੀ ਦਾ ਇਰਾਦਾ ਦ੍ਰਿੜ ਹੁੰਦਾ ਗਿਆ। ਅੰਤ ਮਾਂ ਨੇ ਕਿਹਾ, ਠੀਕ ਹੈ, ਸਮਾਨ ਬੰਨ੍ਹ ਤੇ ਜਾ। ਉਹ ਆਪਣੀ ਧੀ ਨੂੰ ਜਾਂਦਿਆਂ ਭਰੀਆਂ ਅੱਖਾਂ ਨਾਲ ਵੇਖਦੀ ਰਹੀ ਅਤੇ ਉਸ ਦੇ ਚਲੇ ਜਾਣ ਉਪਰੰਤ ਉਹ ਬੜੀ ਬੇਚੈਨ ਹੋ ਗਈ। ਉਸ ਨੇ ਨਾਵਲ ਪੜ੍ਹਨ, ਬਾਜ਼ਾਰ 'ਚ ਜਾ ਕੇ ਫਜ਼ੂਲ ਚੀਜ਼ਾਂ ਖਰੀਦਣ, ਟੈਲੀਵਿਜ਼ਨ 'ਤੇ ਫਿਲਮਾਂ ਦੇਖਣ ਆਦਿ ਦਾ ਯਤਨ ਕੀਤਾ, ਪਰ ਉਦੋਂ ਤੱਕ ਸ਼ਾਂਤੀ ਨਾ ਮਿਲੀ ਜਦੋਂ ਤੱਕ ਧੀ ਵਾਪਸ ਨਾ ਆ ਗਈ। ਇਸ ਅਨੁਭਵ ਤੋਂ ਉਸ ਮਾਂ ਨੇ ਇਹ ਦ੍ਰਿਸ਼ਟੀਕੋਣ ਉਸਾਰਿਆ ਕਿ ਜੋ ਚੀਜ਼ ਜਾਂਦੀ ਹੈ ਜਾਣ ਦਿਓ, ਜੇ ਮੁੜ ਆਵੇ ਤਾਂ ਤੁਹਾਡੀ ਹੈ, ਨਹੀਂ ਤਾਂ ਸੋਚੋ ਤੁਹਾਡੀ ਹੈ ਹੀ ਨਹੀਂ ਸੀ। ਉਦਾਸ ਅਨੁਭਵ ਸਾਡੇ ਦ੍ਰਿਸ਼ਟੀਕੋਣ ਨੂੰ ਆਪਣੇ ਢੰਗ ਨਾਲ ਬਦਲ ਦਿੰਦੇ ਹਨ। ਜੋਸ਼ ਤੋਂ ਸੱਖਣੇ ਗੁੱਸੇ ਨੂੰ ਮਜਬੂਰੀ ਕਹਿੰਦੇ ਹਨ। ਜਦੋਂ ਉਦਾਸੀ 'ਚੋਂ ਗੁੱਸਾ ਮੁੱਕ ਜਾਂਦਾ ਹੈ ਤਾਂ ਉਹ ਵੈਰਾਗ ਬਣ ਜਾਂਦਾ ਹੈ। ਵੈਰਾਗ ਦੀ ਅਵਸਥਾ 'ਚ ਵਿਅਕਤੀ ਅਤਿ ਕੋਮਲ ਹੁੰਦਾ ਹੈ। ਉਦਾਸੀ ਅਤੇ ਮੁਸ਼ਕਲ ਦੀ ਘੜੀ 'ਚ ਸਾਡਾ ਆਪਣੇ ਆਪ ਬਾਰੇ ਦ੍ਰਿਸ਼ਟੀਕੋਣ ਸਪੱਸ਼ਟ ਹੋ ਜਾਂਦਾ ਹੈ ਅਤੇ ਅਸੀਂ ਆਪਣਾ ਮੁੱਲ ਜਾਣ ਜਾਂਦੇ ਹਾਂ।
ਇੱਕ ਜੁਆਰੀਏ ਨੇ ਪਤਨੀ ਸਮੇਤ ਸਭ ਕੁਝ ਦਾਅ 'ਤੇ ਲਾਉਣ ਉਪਰੰਤ ਕਿਹਾ ਕਿ ਹੁਣ ਮੈਂ ਆਪਣੇ ਆਪ ਨੂੰ ਦਾਅ 'ਤੇ ਲਾਉਂਦਾ ਹਾਂ। ਉਸ ਦੇ ਸਾਥੀਆਂ ਨੇ ਕਿਹਾ, ਹੁਣ ਤੇਰਾ ਕੀ ਮੁੱਲ ਹੈ? ਤੇਰਾ ਮੁੱਲ ਤੇਰੀ ਪਤਨੀ ਕਰਕੇ, ਅਹੁਦੇ ਕਰਕੇ, ਧਨ ਅਤੇ ਸੰਤਾਨ ਕਰਕੇ ਸੀ। ਇਹ ਸਭ ਕੁਝ ਤੂੰ ਹਾਰ ਚੁੱਕਿਆ ਹੈ, ਹੁਣ ਤੇਰਾ ਕੋਈ ਮੁੱਲ ਨਹੀਂ। ਮਨੁੱਖ ਨੂੰ ਆਪਣੇ ਆਪ ਬਾਰੇ ਦੁਖਦਾਈ ਸੋਝੀ ਉਦੋਂ ਹੁੰਦੀ ਹੈ ਜਦੋਂ ਉਹ ਆਪ ਹੀ ਆਪਣੀ ਸਮੱਸਿਆ ਬਣ ਜਾਂਦਾ ਹੈ। ਕਹਿੰਦੇ ਹਨ ਕਿ ਪਰਮਾਤਮਾ ਮਨੁੱਖ ਦੇ ਰੂਪ 'ਚ ਜਨਮ ਲੈਂਦਾ ਹੈ ਤਾਂ ਕਿ ਮਨੁੱਖ ਪਰਮਾਤਮਾ ਬਣ ਸਕੇ। ਇੱਕ ਦ੍ਰਿਸ਼ਟੀਕੋਣ ਇਹ ਵੀ ਹੈ ਕਿ ਪਰਮਾਤਮਾ ਹਰ ਵਿਅਕਤੀ ਨੂੰ ਇਸ ਸੰਸਾਰ 'ਚ ਸਫਲ ਹੋਣ ਲਈ ਹੀ ਭੇਜਦਾ ਹੈ। ਦ੍ਰਿਸ਼ਟੀਕੋਣਾਂ ਦੀ ਵੰਨ-ਸੁਵੰਨਤਾ ਹੀ ਇਸ ਸੰਸਾਰ ਨੂੰ ਦਿਲਚਸਪ ਬਣਾਉਂਦੀ ਹੈ। ਵੇਖਿਆ ਗਿਆ ਹੈ ਕਿ ਜੇ ਤੁਸੀਂ ਦੂਜੇ ਧਰਮਾਂ, ਨਸਲਾਂ, ਕੌਮਾਂ, ਪ੍ਰਾਂਤਾਂ, ਦੇਸ਼ਾਂ, ਲੋਕਾਂ ਆਦਿ ਬਾਰੇ ਨਹੀਂ ਜਾਣਦੇ ਤਾਂ ਉਹਨਾਂ ਬਾਰੇ ਤੁਹਾਡਾ ਲਗਭਗ ਸਾਰਾ ਗਿਆਨ ਉਹਨਾਂ ਦੀਆਂ ਭੈੜੀਆਂ ਗੱਲਾਂ ਬਾਰੇ ਹੀ ਹੋਵੇਗਾ। ਉਸਾਰੂ ਦ੍ਰਿਸ਼ਟੀਕੋਣ ਉਸਾਰਨਾ ਔਖਾ ਹੁੰਦਾ ਹੈ। ਜਦੋਂ ਜਜ਼ਬੇ ਠੰਡੇ ਪੈ ਜਾਂਦੇ ਹਨ ਤਾਂ ਹੀ ਸੰਸਾਰ ਪ੍ਰਤੀ ਸਾਡੀ ਦ੍ਰਿਸ਼ਟੀ ਵਿਸ਼ਾਲ, ਡੂੰਘੀ, ਸਪੱਸ਼ਟ ਅਤੇ ਯਥਾਰਥਕ ਹੁੰਦੀ ਹੈ। ਜਦੋਂ ਕਿਸੇ ਵਰਤਾਰੇ ਨਾਲ ਸੰਬੰਧਿਤ ਕਈ ਸੰਕਲਪ ਅਤੇ ਦ੍ਰਿਸ਼ਟੀਕੋਣ ਇਕੱਠੇ ਹੋ ਜਾਂਦੇ ਹਨ ਤਾਂ ਉਹ ਫ਼ਲਸਫ਼ਾ ਬਣ ਜਾਂਦੇ ਹਨ। ਜਦੋਂ ਸ਼ਾਂਤੀ ਹੋਵੇ ਤਾਂ ਸਾਰੀਆਂ ਜਾਤੀਆਂ ਦੇ ਦ੍ਰਿਸ਼ਟੀਕੋਣ ਇੱਕ ਦੂਜੇ ਨੂੰ ਪ੍ਰਭਾਵਿਤ ਕਰਨ ਲੱਗ ਪੈਂਦੇ ਹਨ। ਵਿਰੋਧੀ ਦ੍ਰਿਸ਼ਟੀਕੋਣ ਜਾਂ ਵਿਰੋਧੀ ਵਿਚਾਰਧਾਰਾ ਆਦਿ ਨੂੰ ਖਿੜੇ ਮੱਥੇ ਬਰਦਾਸ਼ਤ ਕਰਨਾ ਵਿਸ਼ਾਲ ਜੀਵਨ ਅਨੁਭਵ ਤੋਂ ਬਿਨਾਂ ਸੰਭਵ ਨਹੀਂ ਹੁੰਦਾ। ਜਦੋਂ ਤੱਕ ਭੌਤਿਕ ਵਸਤਾਂ, ਰੁਤਬੇ ਅਤੇ ਸਰੀਰਕ ਇੱਛਾਵਾਂ ਤੋਂ ਭਰੋਸਾ ਨਹੀਂ ਉੱਠਦਾ, ਆਤਮਿਕ ਉਡਾਰੀਆਂ ਲਾਉਣੀਆਂ ਸੰਭਵ ਨਹੀਂ ਹੁੰਦੀਆਂ। ਗੁਰਦੁਆਰੇ ਦੇ ਭਾਈ ਜਾਂ ਮੰਦਰ ਦੇ ਪੁਜਾਰੀ ਕੋਲ ਤਾਕਤ ਨਹੀਂ ਹੁੰਦੀ, ਪਿਆਰ ਅਤੇ ਸ਼ਰਧਾ ਹੁੰਦੀ ਹੈ। ਦੂਜੇ ਪਾਸੇ ਥਾਣੇ ਦੇ ਅਫ਼ਸਰ ਕੋਲ ਤਾਕਤ ਹੁੰਦੀ ਹੈ, ਪਿਆਰ ਅਤੇ ਸ਼ਰਧਾ ਨਹੀਂ ਹੁੰਦੀ। ਗੁਰਦੁਆਰੇ ਲੋਕ ਬਿਨ ਬੁਲਾਏ ਜਾਂਦੇ ਹਨ, ਥਾਣੇ ਬੁਲਾਉਣ 'ਤੇ ਵੀ ਜਾਣ ਤੋਂ ਡਰਦੇ ਹਨ। ਗੁਰਦੁਆਰੇ ਜਾਂ ਮੰਦਰ ਪ੍ਰਤੀ ਲੋਕਾਂ ਦਾ ਦ੍ਰਿਸ਼ਟੀਕੋਣ ਹਾਂਦਰੂ ਹੈ, ਥਾਣੇ ਪ੍ਰਤੀ ਨਾਹੰਦਰੂ ਹੈ। ਕਹਿੰਦੇ ਹਨ ਕਿ ਅਜੇ ਤੱਕ ਕਿਸੇ ਥਾਣੇ 'ਚ ਗਿੱਧਾ ਨਹੀਂ ਪਿਆ। ਜਦੋਂ ਸਾਡੇ ਥਾਣੇ ਇਨਸਾਫ਼ ਦੇ ਮੰਦਰ ਬਣ ਜਾਣਗੇ, ਉੱਥੇ ਨਿੱਤ ਦਿਹਾੜੇ ਜ਼ਿੰਦਗੀ ਦੇ ਮੇਲੇ ਲੱਗਿਆ ਕਰਨਗੇ। ਚਾਂਦਨੀ ਚੌਕ ਇੱਕ ਥਾਣਾ ਹੀ ਸੀ, ਜਿੱਥੇ ਦੋ ਦ੍ਰਿਸ਼ਟੀਕੋਣ ਆਹਮੋ-ਸਾਹਮਣੇ ਹੋਏ ਸਨ ਅਤੇ ਵਕਤ ਦੇ ਬੀਤਣ ਨਾਲ ਕੁਰਬਾਨ ਕੀਤੇ ਇੱਕ ਸਿਰ ਦੀ ਤਾਕਤ ਨਾਲ ਉਹ ਥਾਣਾ ਗੁਰਦੁਆਰਾ ਬਣ ਗਿਆ ਹੈ, ਜਿੱਥੇ ਹਰ ਰੋਜ਼ ਹਜ਼ਾਰਾਂ ਸਿਰ ਝੁਕਦੇ ਹਨ। ਮਹਾਂਭਾਰਤ 'ਚ ਅਰਜਨ ਦਾ ਦ੍ਰਿਸ਼ਟੀਕੋਣ ਜਦੋਂ ਮਹਾਰਾਜ ਕ੍ਰਿਸ਼ਨ ਨੇ ਆਪਣੇ ਦ੍ਰਿਸ਼ਟੀਕੋਣ ਨਾਲ ਕੱਟਿਆ ਤਾਂ ਗੀਤਾ ਦਾ ਜਨਮ ਹੋਇਆ। ਜਦੋਂ ਵੀ ਤੁਹਾਡੇ ਲਈ ਦ੍ਰਿਸ਼ਟੀਕੋਣ ਦਾ ਸੰਕਟ ਉਪਜੇ, ਉਸ ਸਮੇਂ ਗੀਤਾ ਦੀ ਸ਼ਰਨ ਆਉਣਾ। ਗੀਤਾ ਤੁਹਾਨੂੰ ਤਾਕਤ ਹੀ ਨਹੀਂ ਦੇਵੇਗੀ, ਤੁਹਾਡਾ ਮਾਰਗ ਅਤੇ ਦ੍ਰਿਸ਼ਟੀਕੋਣ ਵੀ ਸਪੱਸ਼ਟ ਕਰ ਦੇਵੇਗੀ।
ਮਹਾਨ ਦ੍ਰਿਸ਼ਟੀਕੋਣ ਤੋਂ ਬਿਨਾਂ ਕੋਈ ਰਚਨਾ ਜਾਂ ਵਿਅਕਤੀ ਮਹਾਨ ਨਹੀਂ ਬਣਦਾ। ਜੀਵਨ ਪ੍ਰਤੀ ਆਪਣਾ ਦ੍ਰਿਸ਼ਟੀਕੋਣ ਬਦਲ ਕੇ ਅਸੀਂ ਆਪਣਾ ਜੀਵਨ ਅਤੇ ਆਪਣਾ ਸੰਸਾਰ ਬਦਲ ਸਕਦੇ ਹਾਂ। ਇੱਕ ਵਿਅਕਤੀ ਨੇ ਇੱਕ ਫਿਲਾਸਫਰ ਨੂੰ ਕਿਹਾ, "ਜੇ ਮੇਰੇ ਕੋਲ ਤੁਹਾਡੀ ਸੋਚ ਹੁੰਦੀ, ਮੈਂ ਵੀ ਚੰਗਾ ਇਨਸਾਨ ਬਣ ਜਾਂਦਾ।" ਉਸ ਫਿਲਾਸਫਰ ਨੇ ਕਿਹਾ ਸੀ, "ਤੁਸੀਂ ਚੰਗੇ ਇਨਸਾਨ ਬਣ ਜਾਵੋ, ਤੁਹਾਡੀ ਸੋਚ ਮੇਰੇ ਵਰਗੀ ਆਪੇ ਹੋ ਜਾਵੇਗੀ।" ਮੈਂ ਵੀ ਇਸੇ ਢੰਗ ਨਾਲ ਇੱਥੇ ਅੱਪੜਿਆ ਹਾਂ। ਅਸੀਂ ਨਾ-ਹੰਦਰੂ ਦ੍ਰਿਸ਼ਟੀਕੋਣ ਹੋਣ ਕਾਰਨ ਦੁਖੀ ਹੁੰਦੇ ਹਾਂ ਅਤੇ ਦੁਖੀ ਹੋਣ ਕਾਰਨ ਸਾਡਾ ਦ੍ਰਿਸ਼ਟੀਕੋਣ ਨਾ-ਹੰਦਰੂ ਹੋ ਜਾਂਦਾ ਹੈ। ਜੇ ਤੁਸੀਂ ਕੋਈ ਕੰਮ ਕਰਨਾ ਨਹੀਂ ਚਾਹੁੰਦੇ ਤਾਂ ਤੁਹਾਡੀ ਬੁੱਧੀ, ਮਨ ਅਤੇ ਸਰੀਰ ਉਹ ਕੰਮ ਨਾ ਕਰਨ ਦੀਆਂ ਸੈਂਕੜੇ ਦਲੀਲਾਂ ਦੇਣਗੇ। ਜੇ ਤੁਸੀਂ ਕੋਈ ਕਾਰਜ ਕਰਨਾ ਚਾਹੁੰਦੇ ਹੋ ਤਾਂ ਉਸ ਅਨੁਸਾਰ ਅੰਦਰੋਂ ਸ਼ਕਤੀਆਂ, ਹਿੰਮਤਾਂ ਅਤੇ ਦਲੀਲਾਂ ਉਪਜ ਪੈਣਗੀਆਂ। ਪਿਆਰ ਸਾਨੂੰ ਤਾਂ ਹੀ ਚੰਗਾ ਲੱਗਦਾ ਹੈ ਕਿਉਂਕਿ ਇਸ ਪ੍ਰਤੀ ਸਾਡਾ ਸਭ ਦਾ ਦ੍ਰਿਸ਼ਟੀਕੋਣ ਹਾਂ ਪੱਖੀ ਹੁੰਦਾ ਹੈ। ਪ੍ਰੇਮੀ ਆਪਣਾ ਪਿਆਰ ਪ੍ਰਗਟਾਉਣ ਅਤੇ ਇੱਕ ਦੂਜੇ ਨੂੰ ਪ੍ਰਭਾਵਿਤ ਕਰਨ ਲਈ ਇੱਕ ਦੂਜੇ ਤੋਂ ਵੱਡੀ ਛਲਾਂਗ ਲਾਉਣ ਦਾ ਯਤਨ ਕਰਦੇ ਹਨ। ਜਿਵੇਂ ਇੱਕ ਲੜਕੇ ਨੇ ਆਪਣੀਆਂ ਨਜ਼ਰਾਂ 'ਚ ਪਿਆਰ ਭਰ ਕੇ ਆਪਣੀ ਜਮਾਤਣ ਨੂੰ ਕਿਹਾ, "ਤੈਨੂੰ ਵੇਖਣ ਦਾ ਹੱਕ ਤਾਂ ਬੱਸ ਕੇਵਲ ਚੰਨ ਨੂੰ ਹੈ।" ਲੜਕੀ ਨੇ ਆਪਣੀਆਂ ਅੱਖਾਂ 'ਚ ਜੈ ਮਾਲਾ ਲਟਕਾ ਕੇ ਕਿਹਾ, "ਅੱਛਾ, ਤਾਂ ਫਿਰ ਅੱਜ ਤੋਂ ਤੂੰ ਆਪਣੇ ਆਪ ਨੂੰ ਚੰਨ ਸਮਝ ਲਿਆ ਕਰ।" ਪ੍ਰੇਮੀ ਨੇ ਪ੍ਰੇਮਿਕਾ ਨੂੰ ਕਿਹਾ, "ਤੂੰ ਬੜੀ ਸੋਹਣੀ ਹੈ, ਇਸੇ ਕਰਕੇ ਮੈਂ ਤੈਨੂੰ ਪਿਆਰ ਕਰਦਾ ਹਾਂ।" ਪਰ ਪ੍ਰੇਮਿਕਾ ਨੇ ਕਿਹਾ, "ਨਹੀਂ, ਮੇਰੇ ਸੋਹਣੀ ਹੋਣ ਕਾਰਨ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਤੁਹਾਡੇ ਪਿਆਰ ਕਰਨ ਕਰਕੇ ਹੀ ਮੈਂ ਸੋਹਣੀ ਹਾਂ।" ਇਸੇ ਪ੍ਰੇਮਿਕਾ ਨੇ ਪ੍ਰੇਮੀ ਨੂੰ ਲਿਖਿਆ, "ਤੁਹਾਨੂੰ ਫੁੱਲ ਭੇਜ ਰਹੀ ਹਾਂ ਤਾਂ ਜੋ ਤੁਹਾਡੇ ਹੱਥਾਂ ਦੀ ਛੋਹ ਪ੍ਰਾਪਤ ਕਰਕੇ ਇਹਨਾਂ ਦੀ ਖੁਸ਼ਬੂ ਉਘੜ ਆਵੇ।" ਇਵੇਂ ਹਾਂ ਪੱਖੀ ਦ੍ਰਿਸ਼ਟੀਕੋਣ ਕਾਰਨ ਪਿਆਰ 'ਚ ਪਰਸਪਰ ਗੁਣ ਗਾਇਨ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ। ਇੱਕ ਧਿਰ ਤਬਲਾ ਵਜਾਉਂਦੀ ਹੈ ਅਤੇ ਦੂਜੀ ਧਿਰ ਹਾਰਮੋਨੀਅਮ ਅਤੇ ਪਿਆਰ ਦੀਆਂ ਚਲਾਈਆਂ ਦੋਵੇਂ ਧਿਰਾਂ ਵਾਰੀ ਬਦਲਦੀਆਂ ਰਹਿੰਦੀਆਂ ਹਨ। ਹਰ ਪਿਆਰ ਦਾ ਆਰੰਭ ਇੱਕ ਦੂਜੇ ਦੇ ਦਰਦ ਵੰਡਣ ਦੇ ਦ੍ਰਿਸ਼ਟੀਕੋਣ ਨਾਲ ਹੁੰਦਾ ਹੈ, ਪਰ ਵਕਤ ਦੇ ਬੀਤਣ ਨਾਲ ਉਹ ਦੋਵੇਂ ਇੱਕ ਦੂਜੇ ਦਾ ਦਰਦ ਬਣ ਜਾਂਦੇ ਹਨ। ਇਵੇਂ ਹਾਂ ਪੱਖੀ ਦ੍ਰਿਸ਼ਟੀਕੋਣ ਹਾਲਤਾਂ ਅਤੇ ਉਦੇਸ਼ਾਂ ਦੇ ਬਦਲਣ ਨਾਲ ਨਾਂਹ ਪੱਖੀ ਦ੍ਰਿਸ਼ਟੀਕੋਣ ਹੋ ਨਿੱਬੜਦੇ ਹਨ ਅਤੇ ਕਈ ਨਾਂਹ ਪੱਖੀ ਦ੍ਰਿਸ਼ਟੀਕੋਣ ਅਨੁਭਵ ਦੀ ਅਮੀਰੀ ਨਾਲ ਹਾਂ ਪੱਖੀ ਵੀ ਹੋ ਜਾਂਦੇ ਹਨ। ਨਾਂਹ ਪੱਖੀ ਦ੍ਰਿਸ਼ਟੀਕੋਣ ਵਾਲੇ ਵਿਅਕਤੀ ਆਪਣੇ ਮਾਪਿਆਂ, ਸਾਥੀਆਂ, ਆਪਣੀ ਪਤਨੀ, ਆਪਣੇ ਦੇਸ਼ ਅਤੇ ਸਮਾਜ ਨੂੰ ਦੋਸ਼ ਦੇਣਗੇ। ਜਿਹੋ ਜਿਹਾ ਦ੍ਰਿਸ਼ਟੀਕੋਣ ਉਸਾਰੋਗੇ, ਉਹੋ ਜਿਹਾ ਵਾਤਾਵਰਨ ਉਪਜੇਗਾ। ਹਾਂ ਪੱਖੀ ਦ੍ਰਿਸ਼ਟੀਕੋਣ ਨਾਲ ਸਾਡੇ 'ਚ ਕੰਮ ਨੂੰ ਪੂਰਾ ਕਰਨ ਦੀ ਹਿੰਮਤ ਜਾਗਦੀ ਹੈ। ਨਾਂਹ ਪੱਖੀ ਦ੍ਰਿਸ਼ਟੀਕੋਣ ਨਾਲ ਅਸੀਂ ਆਲੇ ਦੁਆਲੇ ਤੋਂ ਟੁੱਟਦੇ ਹਾਂ ਅਤੇ ਸਾਡੇ ਕੰਮ ਵੀ ਅਧੂਰੇ ਰਹਿ ਜਾਂਦੇ ਹਨ। ਕੁਝ ਲੋਕਾਂ ਨੂੰ ਅਤਿ ਅਧਿਕ ਸੋਚਣ ਅਤੇ ਵਿਸ਼ਲੇਸ਼ਣ ਕਰਨ ਦਾ ਰੋਗ ਹੁੰਦਾ ਹੈ। ਉਹ ਕੋਈ ਨਿਰਣਾ ਨਹੀਂ ਕਰ ਸਕਦੇ। ਉਹਨਾਂ 'ਚ ਅਕਸਰ ਇਮਾਨਦਾਰੀ, ਹਮਦਰਦੀ, ਹੌਸਲੇ ਅਤੇ ਜ਼ਿੰਮੇਵਾਰੀ ਦੀ ਘਾਟ ਹੁੰਦੀ ਹੈ। ਇਹ ਆਦਤ ਉਹਨਾਂ ਦੇ ਕਿਸੇ ਵੀ ਦ੍ਰਿਸ਼ਟੀਕੋਣ ਨੂੰ ਸਪੱਸ਼ਟ ਨਹੀਂ ਹੋਣ ਦਿੰਦੀ।
ਕੁਝ ਸਿੱਖਣ ਦਾ ਉਤਸ਼ਾਹ ਸਾਡੀ ਯੋਗਤਾ ਨੂੰ ਵਧਾਉਂਦਾ ਹੈ। ਵਧੀ ਹੋਈ ਯੋਗਤਾ ਸਾਡੀ ਕਾਰਜ-ਕੁਸ਼ਲਤਾ ਨੂੰ ਫੈਲਾਉਂਦੀ ਹੈ ਅਤੇ ਸਾਡੇ 'ਚ ਨਿੱਘਰ ਦ੍ਰਿਸ਼ਟੀਕੋਣ ਉਸਾਰਨ ਦੀ ਸਮਰੱਥਾ ਉਪਜਾਉਂਦੀ ਹੈ। ਉਸਾਰੂ ਦ੍ਰਿਸ਼ਟੀਕੋਣ ਵਾਲੇ ਵਿਅਕਤੀ ਨਾ ਕੇਵਲ ਸਾਰੇ ਫੈਸਲੇ ਜਲਦੀ ਕਰਦੇ ਹਨ, ਸਗੋਂ ਵਧੇਰੇ ਠੀਕ ਫੈਸਲੇ ਕਰਦੇ ਹਨ। ਢਿੱਲੇ ਦ੍ਰਿਸ਼ਟੀਕੋਣ ਵਾਲਾ ਵਿਅਕਤੀ ਕਹੇਗਾ, "ਮੈਂ ਕੋਸ਼ਿਸ਼ ਕਰਾਂਗਾ," ਜਦੋਂ ਕਿ ਪੱਕੇ ਦ੍ਰਿਸ਼ਟੀਕੋਣ ਵਾਲਾ ਵਿਅਕਤੀ ਕਹੇਗਾ, "ਮੈਂ ਕਰਾਂਗਾ।" ਉਸਾਰੂ ਦ੍ਰਿਸ਼ਟੀਕੋਣ ਉਸਾਰਨ 'ਚ ਚੰਗੀਆਂ ਅਤੇ ਪ੍ਰਸਿੱਧ ਪੁਸਤਕਾਂ ਬੜਾ ਮਹੱਤਵਪੂਰਨ ਰੋਲ ਅਦਾ ਕਰਦੀਆਂ ਹਨ। ਪੁਸਤਕਾਂ ਅਤੇ ਲਾਇਬ੍ਰੇਰੀਆਂ ਗਿਆਨ ਦੇ ਚਸ਼ਮੇ ਹੁੰਦੀਆਂ ਹਨ। ਜਿੱਥੇ ਕੁਝ ਵਿਅਕਤੀ ਰੱਜ-ਰੱਜ ਕੇ ਗਿਆਨ ਰਸ ਪੀਂਦੇ ਹਨ, ਕਈ ਕੇਵਲ ਸੁਆਦ ਹੀ ਚੱਖਦੇ ਹਨ, ਜਦੋਂ ਕਿ ਬਹੁਤੇ ਗਰਾਰੇ ਕਰਕੇ ਹੀ ਸੰਤੁਸ਼ਟ ਹੋ ਜਾਂਦੇ ਹਨ ਅਤੇ ਅਨੇਕਾਂ ਬਚਾਉ ਕਰਕੇ ਲੰਘ ਜਾਂਦੇ ਹਨ। ਸਿੱਖਣਾ, ਪੜ੍ਹਨਾ ਵੀ ਭੋਜਨ ਖਾਣ ਵਾਂਗ ਹੁੰਦਾ ਹੈ। ਮਹੱਤਵਪੂਰਨ ਗੱਲ ਇਹ ਨਹੀਂ ਕਿ ਤੁਸੀਂ ਕਿੰਨਾ ਖਾਧਾ ਹੈ, ਸਗੋਂ ਇਹ ਹੈ ਕਿ ਤੁਸੀਂ ਮਾਣਿਆ ਕਿੰਨਾ ਹੈ ਅਤੇ ਹਜ਼ਮ ਕਿੰਨਾ ਕੀਤਾ ਹੈ। ਨਵੇਂ ਵਿਚਾਰ ਬੁੱਧੀ ਨੂੰ ਤਿੱਖਾ ਕਰਦੇ ਹਨ। ਤਿੱਖੀ ਬੁੱਧੀ ਨਵੇਂ ਵਿਚਾਰ ਸਿਰਜਦੀ ਹੈ। ਤਿੱਖੀ ਬੁੱਧੀ ਜਿਹਾ ਕੋਈ ਗਹਿਣਾ ਨਹੀਂ ਹੁੰਦਾ। ਤਿੱਖੀ ਬੁੱਧੀ ਸਾਡੇ ਦ੍ਰਿਸ਼ਟੀਕੋਣ ਨੂੰ ਵਿਸ਼ਾਲ ਕਰਦੀ ਹੈ। ਵਿਸ਼ਾਲ ਦ੍ਰਿਸ਼ਟੀ ਨਾਲ ਸਾਡੇ 'ਚ ਅਨੁਸ਼ਾਸਨ ਉਪਜਦਾ ਹੈ। ਭਾਵੇਂ ਸੜਕ ਖਾਲੀ ਹੀ ਹੋਵੇ, ਅਨੁਸ਼ਾਸਨ ਵਾਲਾ ਵਿਅਕਤੀ ਤਾਂ ਵੀ ਆਪਣੇ ਪਾਸੇ ਵੱਲ ਹੀ ਰਹੇਗਾ ਅਤੇ ਧਿਆਨ ਨਾਲ ਚੱਲੇਗਾ। ਉਸਾਰੂ ਦ੍ਰਿਸ਼ਟੀਕੋਣ ਉਸਾਰਨ ਲਈ ਪਹਿਲਾਂ ਉਹ ਕਾਰਜ ਕਰੋ ਜੋ ਜ਼ਰੂਰੀ ਹਨ, ਫਿਰ ਉਹ ਕਾਰਜ ਕਰੋ ਜਿਹੜੇ ਸੰਭਵ ਹਨ। ਜਦੋਂ ਤੁਸੀਂ ਇਵੇਂ ਕਰ ਲਵੋਗੇ ਤਾਂ ਤੁਹਾਡੇ 'ਚ ਅਸੰਭਵ ਕਾਰਜਾਂ ਨੂੰ ਕਰਨ ਦੀ ਯੋਗਤਾ ਵੀ ਆਪ ਮੁਹਾਰੇ ਤੇ ਅਚਾਨਕ ਉਪਜ ਪਵੇਗੀ। ਤੁਸੀਂ ਆਪ ਨਿਰਣਾ ਕਰਨਾ ਹੈ ਕਿ ਇਸ ਸੰਸਾਰ 'ਚ ਤੁਸੀਂ ਦੂਜਿਆਂ ਲਈ ਅਤੇ ਆਪਣੇ ਲਈ ਸਮੱਸਿਆ ਬਣਨਾ ਹੈ ਜਾਂ ਸਮੱਸਿਆ ਦਾ ਹੱਲ ਹੋ ਨਿਬੜਨਾ ਹੈ। ਜੇ ਤੁਹਾਡੇ ਕੋਲ ਟੀਚੇ ਹੋਣਗੇ, ਤੁਸੀਂ ਬਹਾਨਿਆਂ ਤੋਂ ਮੁਕਤ ਹੋ ਜਾਵੋਗੇ। ਤੁਹਾਡੇ 'ਚ ਬੱਚਿਆਂ ਨੂੰ ਗੁਲਦਸਤੇ ਦੇਣ ਦੀ ਥਾਂ ਉਹਨਾਂ ਨੂੰ ਫੁੱਲਾਂ ਵਾਲੇ ਬੂਟੇ ਉਗਾਉਣੇ ਸਿਖਾਉਣ ਦੀ ਸਮਰੱਥਾ ਉਪਜ ਪਵੇਗੀ। ਨਾ ਕੋਈ ਸਫਲਤਾ ਅੰਤਮ ਹੁੰਦੀ ਹੈ, ਨਾ ਕੋਈ ਹਾਰ ਆਖਰੀ ਹੁੰਦੀ ਹੈ। ਸਫਲਤਾ ਨੂੰ ਸਿਰਜਣ ਦਾ ਕਾਰਜ ਹੌਸਲੇ ਭਰਿਆ ਦ੍ਰਿਸ਼ਟੀਕੋਣ ਕਰਦਾ ਹੈ। ਜਦੋਂ ਮੀਂਹ ਪੈ ਕੇ ਹਟਦਾ ਹੈ ਤਾਂ ਧਰਤੀ 'ਤੇ ਚਿੱਕੜ ਹੁੰਦਾ ਹੈ, ਪਰ ਅਸਮਾਨ 'ਚ ਸਤਰੰਗੀ ਪੀਂਘ ਹੁੰਦੀ ਹੈ। ਇਹ ਤੁਹਾਡੇ ਦ੍ਰਿਸ਼ਟੀਕੋਣ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕੀ ਵੇਖਦੇ ਹੋ ਅਤੇ ਕਿਵੇਂ ਵੇਖਦੇ ਹੋ ਅਤੇ ਵੇਖ ਕੇ ਕਿਵੇਂ ਅਨੁਭਵ ਕਰਦੇ ਹੋ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।